ਪੰਜਾਬ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਅਸੀਂ ਕਿੰਨੀ ਕੁ ਭੇਟਾ ਦਿੰਨੇ ਆ, ਕਿੰਨੀ ਕੁ ਤਨਖਾਹ ਦਿੰਨੇ ਆ, ਕਿੰਨੇ ਕੁ ਗੱਫੇ ਉਹਨਾਂ ਨੂੰ ਦਿੰਨੇ ਆ, ਇਹਦੇ ਬਾਰੇ ਮੇਰਾ ਖਿਆਲ ਆ ਵੀ ਖੁਦ ਨੂੰ ਸਵਾਲ ਕਰਨ ਦੀ ਲੋੜ ਆ, ਦੂਜੇ ਨੂੰ ਸਵਾਲ ਕਰਨ ਦੀ ਜ਼ਰੂਰਤ ਹੈ ਨਹੀਂ। ਪਰ ਜੇਕਰ ਬੰਦੇ ਦੀ ਰੂਹ ਰੱਜੀ ਹੋਵੇ, ਜੇਕਰ ਬੰਦੇ ਦੇ ਅੰਦਰ ਸਬਰ ਹੋਵੇ, ਜੇਕਰ ਬੰਦਾ ਸਿਰੜ ਦੀ ਬਾਤ ਪਾਉਂਦਾ ਹੋਵੇ ਤੇ ਦੂਜੇ ਦੀ ਪੀੜ ਨੂੰ ਆਪਣੀ ਪੀੜ ਮਹਿਸੂਸ ਕਰਦਾ ਹੋਵੇ, ਫਿਰ ਉਹ ਅੰਮ੍ਰਿਤਪਾਲ ਸਿੰਘ ਵਰਗਾ ਗ੍ਰੰਥੀ ਸਿੰਘ ਹੋ ਨਿਬੜਦਾ। ਅੰਮ੍ਰਿਤਪਾਲ ਸਿੰਘ ਕੌਣ ਆ? ਇਹ ਇੱਕ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਆ। ਅਜਨਾਲਾ ਤੋਂ ਲਗਭਗ 3 ਕਿਲੋਮੀਟਰ ਦੂਰ ਆ ਪਿੰਡ ਜੀ ਫੂਲੇ ਚੱਕ। ਫੂਲੇ ਚੱਕ ਪਿੰਡ ਦੀ ਆਬਾਦੀ ਹੈਗੀ ਹੈ ਲਗਭਗ 40-45 ਘਰਾਂ ਦੀ, ਲਗਭਗ 200-250 ਇਸ ਪਿੰਡ ਦਾ ਵਸਨੀਕ ਹੋਊਗਾ, ਬਸ਼ਿੰਦਾ ਹੋਊਗਾ। ਇਸ ਪਿੰਡ ਦੇ ਵਿੱਚ ਵੀ ਹੜ੍ਹ ਦੀ ਮਾਰ ਪਈ ਆ। ਪਿੰਡ ਬਚ ਗਿਆ ਪਰ ਪਿੰਡ ਦੀ ਜ਼ਮੀਨ ਡੁੱਬ ਗਈ ਆ। 80% ਇਸ ਪਿੰਡ ਦੀ ਉਪਜਾਊ ਜ਼ਮੀਨ ਪਾਣੀ ਦੀ ਮਾਰ ਦੇ ਵਿੱਚ ਆਈ। 4 ਤੋਂ ਲੈ ਕੇ 6 ਫੁੱਟ ਤੱਕ ਪਾਣੀ ਦੀ ਮਾਰ ਪਈ ਆ। ਪਿੰਡ ਦੇ ਲੋਕ ਆਵਾਜ਼ਾਰ ਆ, ਜਿਵੇਂ ਕਿ ਹੜ੍ਹ ਪ੍ਰਭਾਵਿਤ ਖੇਤਰ ਵੱਖ-ਵੱਖ ਥਾਵਾਂ ਦੇ ਉੱਤੇ ਆਵਾਜ਼ਾਰ ਲੋਕ ਆ। ਜਿਵੇਂ ਕਿ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਨੇ ਮਦਦ ਕੀਤੀ ਹੈ, ਐਤਕੀ ਆ ਕੇ ਪ੍ਰਸ਼ਾਸਨ ਨੇ ਮਦਦ ਕੀਤੀ ਆ, ਉਸ ਤਰੀਕੇ ਦੇ ਨਾਲ ਫੂਲੇ ਚੱਕ ਪਿੰਡ ਦੇ ਲੋਕਾਂ ਦੀ ਵੀ ਕੈਂਪ ਲਾ ਲਾ ਕੇ ਵੱਖ-ਵੱਖ ਲੋਕਾਂ ਨੇ ਮਦਦ ਕੀਤੀ ਆ। ਇਸ ਪਿੰਡ ਦੇ ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਇਹ ਗੱਲ ਆਈ, ਅੰਮ੍ਰਿਤਪਾਲ ਸਿੰਘ ਦੇ, ਕਿ ਮੇਰੇ ਪਿੰਡ ਦੇ ਲੋਕਾਂ ਲਈ ਤਾਂ ਹੋਰ ਲੋਕ ਆ ਕੇ ਮਦਦ ਕਰ ਰਹੇ ਆ, ਇਸ ਵੇਲੇ ਪੰਜਾਬ ਹੜ੍ਹ ਦਾ ਝੰਬਿਆ ਪਿਆ, ਇਹਨਾਂ ਲੋਕਾਂ ਦੀ ਤਾਂ ਫਸਲ ਡੁੱਬ ਗਈ ਆ ਜਿਹੜੇ ਲੋਕਾਂ ਦੇ ਉੱਤੇ ਮੇਰੀ ਆਰਥਿਕਤਾ ਨਿਰਭਰ ਆ, ਤੇ ਭਾਈ ਮੈਂ ਇਹਨਾਂ ਦੇ ਕੋਲੋਂ ਉਗਰਾਹੀ ਕਿਉਂ ਕਰਨੀ ਆ? ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਅਸੀਂ ਤਨਖਾਹ ਦੇ ਉੱਤੇ ਗ੍ਰੰਥੀ ਸਿੰਘ ਰੱਖੇ ਹੁੰਦੇ ਕਮੇਟੀਆਂ ਨੇ, ਕੋਈ 5000 ਤਨਖਾਹ ਦਿੰਦਾ, ਕੋਈ 15,000 ਵੀ ਦਿੰਦਾ ਹੋ ਸਕਦਾ ਸ਼ਾਇਦ, ਨਹੀਂ ਤਾਂ 7, 8, 10,000 ਤੋਂ ਵੱਧ ਆਮ ਤੌਰ ਤੇ ਤਨਖਾਹ ਦਿੰਦਾ ਕੋਈ ਨਹੀਂਗਾ। ਦੂਜੀ ਗੱਲ ਇਹ ਹੈ ਜੀ, ਕਈ ਥਾਵਾਂ ਦੇ ਉੱਤੇ ਉਗਰਾਹੀ ਕਰਦੇ ਆ, ਤਨਖਾਹ ਨਹੀਂ ਪੱਕੀ ਹੁੰਦੀ, ਪਰ ਛਿਮਾਹੀ ਜਾਂ 3 ਮਹੀਨੇ ਬਾਅਦ ਉਗਰਾਹੀ ਕੀਤੀ ਜਾਂਦੀ ਆ ਗ੍ਰੰਥੀ ਸਿੰਘ ਦੇ ਵੱਲੋਂ ਵੀ ਜਿੰਨੇ ਵੀ ਘਰ ਆ ਤੇ ਉਹ ਭਾਈ ਹਾੜੀ ਸਾਉਣੀ ਉਗਰਾਹੀ ਹੁੰਦੀ ਆ, ਕੋਈ 500 ਦਿੰਦਾ, ਕੋਈ 2000 ਦਿੰਦਾ, ਕੋਈ 200 ਵੀ ਦਿੰਦਾ, ਕੋਈ 3000 ਵੀ ਦਿੰਦਾ, ਇਸ ਤਰੀਕੇ ਦੇ ਨਾਲ। ਬਾਕੀ ਇਹ ਜੀ ਕਿ ਜਦੋਂ ਕੋਈ ਪਾਠ ਹੁੰਦਾ ਤੇ ਉਦੋਂ ਕੋਈ ਕਣਕ ਆ ਜਾਂਦੀ ਆ, ਕੋਈ ਆਟਾ ਆ ਜਾਂਦਾ ਤੇ ਜਾਂ ਫਿਰ ਦੁੱਧ ਪਾਣੀ ਦੀ ਸੇਵਾ ਹੋ ਜਾਂਦੀ ਆ, ਪਰ ਇਹਨਾਂ ਲੋਕਾਂ ਦੀ, ਗ੍ਰੰਥੀ ਸਿੰਘਾਂ ਦੀ ਪੱਕੀ ਤਨਖਾਹ ਨਹੀਂ ਹੁੰਦੀ। ਇਹ ਵੈਸੇ ਮਾੜਾ ਪਹਿਲੂ ਆ, ਪੱਕੀ ਤਨਖਾਹ ਹੋਣੀ ਚਾਹੀਦੀ ਆ ਤੇ ਵੱਧ ਤੋਂ ਵੱਧ ਤਨਖਾਹ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਆਰਥਿਕ ਤੌਰ ਤੇ ਮਦਦ ਕਰਨੀ ਚਾਹੀਦੀ ਆ। ਖੈਰ, ਇਸ ਵਿਸ਼ੇ ਦੇ ਵੱਲ ਬਾਅਦ ਚ ਜਾਂਦੇ ਆ। ਅੰਮ੍ਰਿਤਪਾਲ ਸਿੰਘ ਦੇ ਮਨ ਦੇ ਵਿੱਚ ਆਇਆ ਕਿ ਜਦੋਂ ਮੇਰੇ ਪਿੰਡ ਦੇ ਲੋਕ ਇਸ ਵੇਲੇ ਪਰੇਸ਼ਾਨ ਆ, ਮੈਂ ਐਤਕੀ ਉਗਰਾਹੀ ਕਰਨੀ ਹੀ ਨਹੀਂ। ਉਹਨੇ ਇਸ ਗੱਲ ਦਾ ਐਲਾਨ ਕਰਤਾ ਜੀ ਕਿ ਇਸ ਛਮਾਹੀ ਦੀ ਉਗਰਾਹੀ ਮੈਂ ਨਹੀਂ ਕਰਨੀ, ਤੁਸੀਂ ਪਹਿਲਾਂ ਹੀ ਇਸ ਵੇਲੇ ਝੰਬੇ ਪਏ ਆ, ਮੈਂ ਤੁਹਾਡੇ ਉੱਤੇ ਆਪਣਾ ਬੋਝ ਨਹੀਂ ਪਾਉਣਾ ਵੀ ਮੈਨੂੰ 2000 ਦਿਓ, ਮੈਨੂੰ 1000 ਦਿਓ, ਮੈਨੂੰ 500 ਦਿਓ, ਮੈਨੂੰ 3000 ਦਿਓ। ਜਦੋਂ ਤੁਸੀਂ ਤਾਬੇ ਆ ਗਏ, ਜਦੋਂ ਮੇਰਾ ਪਿੰਡ ਤਾਬੇ ਆ ਗਿਆ, ਆਰਥਿਕ ਤੌਰ ਤੇ ਠੀਕ ਹੋ ਗਿਆ, ਮੈਂ ਅਗਲੇ 6 ਮਹੀਨਿਆਂ ਬਾਅਦ ਲੈ ਲੂੰਗਾ ਉਗਰਾਹੀ, ਐਤਕੀ ਮੈਂ ਉਗਰਾਹੀ ਕਰਨੀ ਹੀ ਨਹੀਂ। ਇਹ ਗੱਲ ਨਿੱਕੀ ਨਹੀਂ, ਇਹ ਗੱਲ ਬਹੁਤ ਵੱਡੀ ਆ, ਕਿਉਂਕਿ ਨਾ ਤਾਂ ਅੰਮ੍ਰਿਤਪਾਲ ਸਿੰਘ ਵਰਗੇ ਗ੍ਰੰਥੀ ਸਿੰਘ ਗਵੱਈਏ ਆ, ਨਾ ਇਹ ਰਾਜਨੀਤਿਕ ਲੋਕ ਆ, ਨਾ ਵਪਾਰੀ ਆ ਤੇ ਨਾ ਮੁਲਾਜ਼ਮ ਆ ਤੇ ਨਾ ਪੱਤਰਕਾਰ ਆ।
ਜਦੋਂ ਇਹ ਮਸ਼ਹੂਰ ਨਹੀਂ, ਇਸ ਕਰਕੇ ਇਹਨਾਂ ਦੀ ਖਬਰ ਵੀ ਬਹੁਤ ਛੋਟੀ ਰਹਿ ਜਾਂਦੀ ਹੈ, ਸ਼ਾਇਦ ਕਿਤੇ ਆਉਂਦੀ ਵੀ ਨਹੀਂ। ਪਰ ਅੰਮ੍ਰਿਤਪਾਲ ਸਿੰਘ ਵਰਗੇ ਲੋਕ ਅਸਲ ਅਰਥਾਂ ਦੇ ਵਿੱਚ ਹੀਰੋ ਆ। ਵੈਸੇ ਐਤਕੀ ਹੀਰੋ ਉਹ ਸਾਰੇ ਹੀ ਆ ਜਿਨ੍ਹਾਂ ਨੇ ਕਿ ਭੈਣਾਂ ਵੀਰਾਂ ਦੀ ਮਦਦ ਕੀਤੀ ਆ, ਜਿਨ੍ਹਾਂ ਨੇ ਕਿਸੇ ਨੇ ਤੇਲ ਦਿੱਤਾ, ਕਿਸੇ ਨੇ ਮੱਛਰਦਾਨੀਆਂ ਦਿੱਤੀਆਂ, ਕਿਸੇ ਨੇ ਟਰੈਕਟਰ ਦਿੱਤੇ ਆ, ਕਿਸੇ ਨੇ ਨਕਦੀ ਦਿੱਤੀ ਆ, ਕਿਸੇ ਨੇ ਬੀਜ ਦੇਣ ਦਾ ਐਲਾਨ ਕੀਤਾ, ਕਿਸੇ ਨੇ ਰੇਤਾ ਚੁਕਵਾਉਣ ਦਾ ਐਲਾਨ ਕੀਤਾ, ਕਿਸੇ ਨੇ ਮੱਝਾਂ ਦਿੱਤੀਆਂ, ਕਿਸੇ ਨੇ ਕਾਪੀਆਂ ਕਿਤਾਬਾਂ ਦਿੱਤੀਆਂ, ਕਿਸੇ ਨੇ ਉੱਥੇ ਜਾ ਕੇ ਲੰਗਰ ਪ੍ਰਸ਼ਾਦਾ ਦਿੱਤਾ। ਸਭ ਦਾ ਧੰਨਵਾਦ ਕਰਦੇ ਆ। ਪਰ ਤੁਸੀਂ ਦੇਖੋ ਵੀ ਗ੍ਰੰਥੀ ਸਿੰਘ ਦੀ ਭਾਵਨਾ ਕੀ ਆ। ਗ੍ਰੰਥੀ ਸਿੰਘ ਦੀ ਵੀ ਕੋਈ ਵੇਲਣੇ ਚ ਬਾਂਹ ਨਹੀਂ ਆਈ। ਬੰਦਾ ਕਹਿ ਦਿੰਦਾ ਵੀ ਯਾਰ ਮੈਨੂੰ ਤਾਂ ਦਿਓ, ਮੇਰਾ ਆਪਦਾ ਨਹੀਂ ਸਰਦਾ। ਪਰ ਉਸ ਮਨੁੱਖ ਨੇ ਇਹ ਗੱਲ ਕਹੀ ਆ ਕਿ ਮੈਨੂੰ ਨਹੀਂ ਚਾਹੀਦੀ ਇਹ ਸੇਵਾ, ਐਤਕੀ ਮੈਂ ਐਂ ਸਾਰ ਲੂੰਗਾ, ਬਾਬਾ ਆਪੇ ਸੋਚੂਗਾ। 2017 ਤੋਂ ਇਸ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦੀ, ਯਾਨੀ ਕਿ ਫੂਲੇ ਚੱਕ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਣ ਵਾਲੇ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਕਿ ਬਾਬਾ ਪਿੰਡ ਬਾਰੇ ਵੀ ਸੋਚੂ, ਪੰਜਾਬ ਬਾਰੇ ਵੀ ਸੋਚੂ ਤੇ ਮੇਰੇ ਬਾਰੇ ਵੀ ਸੋਚੂ। ਨਾ ਮੈਂ ਕਦੇ ਲਾਲਚ ਕੀਤਾ, ਨਾ ਮੈਂ ਕਦੇ ਲਾਲਚ ਕਰਨਾ। ਇਸ ਵੇਲੇ ਮੇਰਾ ਤੇ ਸਭ ਦਾ ਫਰਜ਼ ਬਣਦਾ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਨਾਲ ਖੜਿਆ ਜਾਵੇ। ਇਹ ਕੋਈ ਸਵਾਦ ਲੈਣ ਵਾਲੀ ਗੱਲ ਨਹੀਂ। ਜਦੋਂ ਆਪਣੇ ਹੀ ਮਰ ਰਹੇ ਹੋਣ ਤੇ ਅਸੀਂ ਆਪਦੇ ਸਵਾਰਥਾਂ ਨੂੰ ਪਏ ਹੋਈਏ, ਇੱਦਾਂ ਹੋਣਾ ਨਹੀਂ ਚਾਹੀਦਾ। ਤੇ ਇਸ ਮਨੁੱਖ ਨੇ ਇਹ ਉਦਾਹਰਨ ਪੇਸ਼ ਕਰਤੀ ਕਿ ਰੱਜੀ ਰੂਹ ਕੀ ਹੁੰਦੀ ਆ ਤੇ ਸਬਰ ਕੀ ਹੁੰਦਾ ਤੇ ਬਾਬੇ ਦੀ ਕਿਰਪਾ ਕੀ ਹੁੰਦੀ ਆ। ਹੁਣ ਆਪਾਂ ਦੂਜਾ ਪਾਸਾ ਦੇਖਦੇ ਹਾਂ ਤਸਵੀਰ ਦਾ। ਪੰਜਾਬ ਦੇ ਵਿੱਚ 5-5 ਕਰੋੜ ਰੁਪਈਆ ਕਈ ਗੁਰੂ ਘਰਾਂ ਤੇ ਲੱਗਾ। ਮੇਰਾ ਖਿਆਲ ਆ ਵੀ ਕੋਈ ਵੀ ਗੁਰੂ ਘਰ ਐਸਾ ਨਹੀਂ ਹੋਣਾ ਜਿਹਦੀ ਨਵੇਂ ਸਿਰੇ ਤੋਂ ਉਸਾਰੀ ਸ਼ੁਰੂ ਹੋਵੇ ਤੇ 70-80 ਲੱਖ ਕਰੋੜ ਰੁਪਈਏ ਤੋਂ ਘੱਟ ਉਸਾਰੀ ਮੁਕੰਮਲ ਹੋਵੇ। ਕੋਈ ਦੋ ਮੰਜ਼ਲਾ ਗੁਰੂ ਘਰ ਵੀ ਆ, ਕੋਈ ਇੱਕ ਮੰਜ਼ਲਾ ਵੀ, ਕੋਈ ਤਿੰਨ ਮੰਜ਼ਲਾ ਵੀ ਹੋ ਸਕਦਾ। ਪਰ ਜਿਹੜਾ ਉਸ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਆ, ਉਹਨੂੰ ਕੀ ਮਿਲਦਾ? ਉਹਨੂੰ ਕਮੇਟੀ ਵਾਲੇ ਕੀ ਦਿੰਦੇ ਆ? ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਨੂੰ 8000 ਰੁਪਈਆ, 10,000 ਰੁਪਈਆ ਦੇਣ ਵੇਲੇ ਕਮੇਟੀ ਦੀ ਚੀਕ ਨਿਕਲੀ ਪਈ ਹੁੰਦੀ ਆ। ਤੇ ਜਦੋਂ ਲੋਕਾਂ ਤੋਂ ਇਕੱਠੇ ਕਰਕੇ ਲਾਉਣੇ ਹੁੰਦੇ ਆ, ਉਦੋਂ ਸੇਵਾ ਦੇ ਨਾਂ ਦੇ ਉੱਤੇ 5 ਕਰੋੜ ਰੁਪਈਆ ਵੀ ਲੱਗ ਜਾਂਦਾ। ਤੇ ਫਿਰ ਅਸੀਂ ਇਹ ਗੱਲ ਕਹਿੰਦੇ ਵੀ ਸਾਡੇ ਧਰਮ ਦੇ ਪ੍ਰਚਾਰ ਦੇ ਵਿੱਚ ਵਿਘਨ ਪੈ ਰਹੇ ਆ, ਇਹ ਜੀ ਕ੍ਰਿਸਚਨ ਇੱਦਾਂ ਲੈ ਗਏ, ਫਲਾਣੇ ਆਹ ਲੈ ਗਏ, ਇੱਦਾਂ ਧਰਮ ਪਰਿਵਰਤਨ ਹੋ ਰਿਹਾ। ਹਾਲਾਂਕਿ ਮੈਂ ਧਰਮ ਪਰਿਵਰਤਨ ਦੇ ਹੱਕ ਦੇ ਵਿੱਚ ਨਹੀਂ, ਪਰ ਤੁਸੀਂ ਇਹ ਦੇਖੋ ਮਨੁੱਖ ਦੀਆਂ ਲੋੜਾਂ ਕੀ ਆ। ਜੇ ਅਸੀਂ ਪਿੰਡ ਦੇ ਵਿੱਚ ਆਪਦੇ ਗੁਰੂ ਘਰ ਦੇ ਗ੍ਰੰਥੀ ਸਿੰਘ ਦੀਆਂ ਲੋੜਾਂ ਨਹੀਂ ਪੂਰੀਆਂ ਕਰਦੇ, ਤੇ ਫਿਰ ਸਾਨੂੰ ਇਤਰਾਜ਼ ਵੀ ਨਹੀਂ ਕਰਨਾ ਚਾਹੀਦਾ ਵੀ ਕੌਣ ਕਿਹੜੇ ਪਾਸੇ ਚੱਲਿਆ ਤੇ ਕੌਣ ਕਿਹੜੇ ਪਾਸੇ ਰਹਿ ਗਿਆ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮੈਂ ਆਪ ਜਾ ਕੇ ਦੇਖਿਆ, ਗ੍ਰੰਥੀ ਸਿੰਘ ਇਹ ਗੱਲ ਕਹਿੰਦੇ ਆ ਵੀ ਭਾਈ ਅਸੀਂ ਗੁਰੂ ਨਾਲ ਜੁੜੇ ਆ, ਪਰ ਯਾਰ ਸਾਡੇ ਪਿੰਡ ਦੇ ਲੋਕਾਂ ਨੇ ਕਦੇ ਸਾਡੇ ਬਾਰੇ ਸੋਚਿਆ ਹੀ ਨਹੀਂ, ਇਸ ਕਰਕੇ ਅਸੀਂ ਕਰੀਏ ਤਾਂ ਕੀ ਕਰੀਏ। ਗ੍ਰੰਥੀ ਸਿੰਘ ਇਹ ਗੱਲ ਕਹਿੰਦੇ ਆ ਵੀ ਸਾਡੀ ਅਗਲੀ ਪੀੜ੍ਹੀ ਗ੍ਰੰਥੀ ਸਿੰਘ ਨਹੀਂ ਬਣੂ। ਡਾਕਟਰ ਦਾ ਪੁੱਤ ਡਾਕਟਰ ਬਣਨਾ ਚਾਹੁੰਦਾ, ਨੇਤਾ ਦਾ ਪੁੱਤ ਨੇਤਾ ਬਣਨਾ ਚਾਹੁੰਦਾ, ਗਾਇਕ ਦਾ ਪੁੱਤ ਗਾਇਕ ਬਣਨਾ ਚਾਹੁੰਦਾ, ਕਿਉਂਕਿ ਉਧਰੋਂ ਕਮਾਈ ਆ, ਪੀੜ੍ਹੀ ਦਰ ਪੀੜ੍ਹੀ ਉਹ ਕੰਮ ਚੱਲੇ। ਪਰ ਕੀ ਗ੍ਰੰਥੀ ਸਿੰਘ ਦਾ ਪੁੱਤ ਗ੍ਰੰਥੀ ਸਿੰਘ ਬਣਨਾ ਚਾਹੁੰਦਾ? ਕੀ ਪੁੱਤ ਨੂੰ, ਧੀ ਨੂੰ ਗ੍ਰੰਥੀ ਸਿੰਘ ਬਣਾਉਣਾ ਚਾਹੁੰਦਾ?
ਉਹਦਾ ਬਾਪ? ਇਹ ਗੱਲ ਸੋਚਣ ਵਾਲੀ। ਤੇ ਬਣਾਉਣਾ ਕਿਉਂ ਨਹੀਂ ਚਾਹੁੰਦਾ? ਕਿਉਂਕਿ ਅਸੀਂ ਕਦੇ ਉਹਦੀਆਂ ਲੋੜਾਂ ਪੂਰੀਆਂ ਹੀ ਨਹੀਂ ਕੀਤੀਆਂ। ਜੇ ਉਹ ਕਵੇ ਜੀ ਮੈਨੂੰ 20,000 ਰੁਪਏ ਤਨਖਾਹ ਦੇ ਦੇ, ਤੇ ਆਪਾਂ ਕਹਿੰਦੇ ਲੈ ਤੇਰੇ ਬਾਰੇ ਮਹਾਰਾਜ ਆਪੇ ਸੋਚੂ, ਗੁਰੂ ਘਰ ਦੀ ਸੇਵਾ ਕਰਨੀ ਆ। ਤੇ ਜਿਹੜੇ ਕਮੇਟੀਆਂ ਵਾਲੇ ਆ, ਕਮੇਟੀਆਂ ਵਾਲੇ ਗੋਲਕ ਗਿਣਨ ਤਾਂ ਆ ਜਾਂਦੇ ਮਿੰਟ ਦੇ ਵਿੱਚ, ਤੇ ਪਰ ਉਹਦਾ ਕਮੇਟੀਆਂ ਦੇ ਪ੍ਰਧਾਨ ਮੱਥਾ ਟੇਕਣ ਨਹੀਂ ਆਉਂਦੇ ਬਹੁਤੀਆਂ ਥਾਵਾਂ ਤੇ। ਜਨਰਲ ਸਕੱਤਰ ਤੇ ਮੀਤ ਪ੍ਰਧਾਨ ਤੇ ਖਜ਼ਾਨਚੀ ਉੱਦਾਂ ਨਹੀਂ ਮੱਥਾ ਟੇਕਣ ਆਉਂਦੇ ਹਰ ਰੋਜ਼। ਉਹਨਾਂ ਨੇ ਜੌਬ ਦਿੱਤੀ ਆ, ਡਿਊਟੀ ਦਿੱਤੀ ਆ ਵੀ ਭਾਈ ਤੂੰ ਹੀ ਗੁਰੂ ਘਰ ਦੇ ਵਿੱਚ ਸਵੇਰੇ ਉੱਠ ਕੇ ਤੇ ਪ੍ਰਕਾਸ਼ ਕਰਨਾ, ਤੂੰ ਹੀ ਸਾਰੀ ਸੇਵਾ ਨਿਭਾਉਣੀ ਆ, ਤੇ ਅਸੀਂ ਤਾਂ ਭਾਈ ਇਕੱਲੀ ਗੋਲਕ ਗਿਣਨ ਆਵਾਂਗੇ ਜਾਂ ਕਦੇ ਵੈਸੇ ਵਿਰਲੇ ਟਾਵੇਂ ਦਿਨ ਦਿਹਾੜੇ ਦੇ ਉੱਤੇ ਮੱਥਾ ਟੇਕਣ ਆਵਾਂਗੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤੀਆਂ ਥਾਵਾਂ ਤੇ ਆਹ ਕੁਝ ਹੁੰਦਾ। ਤੁਸੀਂ ਕੁਝ ਨਹੀਂ ਕਰਦੇ ਤਾਂ ਵੀ ਗੋਲਕਾਂ ਵਾਸਤੇ ਆਉਂਦੇ ਹੋ, ਤੇ ਉਸ ਬੰਦੇ ਨੂੰ ਆਪਾਂ ਇਹ ਗੱਲ ਕरें ਵੀ ਤੇਰਾ 5000 ਨਾਲ ਸਰਜੂ। ਅਸੀਂ ਇੱਕ ਵਾਰ ਨਾ ਜਗਰਾਉਂ ਦੇ ਵਿੱਚ ਗਏ ਸੀ ਪ੍ਰੋਗਰਾਮ ਦੀ ਸ਼ੂਟਿੰਗ ਕਰਨ। ਉੱਥੇ ਕੀ ਸੀਗਾ ਜੀ ਕਿ ਵੱਖ-ਵੱਖ ਲੋਕ ਜਿਨ੍ਹਾਂ ਨੇ ਬਹੁਤ ਥੁੜਾ ਮਾਰੇ ਆ, ਕਿਸੇ ਦਾ ਕੋਈ ਪਰਿਵਾਰ ਨਸ਼ੇ ਨੇ ਝੰਬਤਾ, ਕੋਈ ਕਿਸ ਤਰੀਕੇ ਨਾਲ ਐਕਸੀਡੈਂਟ ਦੇ ਵਿੱਚ ਪਰਿਵਾਰ ਆਵਾਜ਼ਾਰ ਹੋ ਗਿਆ, ਕਿਸੇ ਦਾ ਕੋਈ ਇੱਕੋ ਜੀ ਕਮਾਉਣ ਵਾਲਾ ਸੀ ਉਹਦੀ ਮੌਤ ਹੋ ਗਈ, ਕਿਸੇ ਨੇ ਖੁਦਕੁਸ਼ੀ ਕਰ ਲਈ। ਉੱਥੇ ਫਿਰ ਨਾ ਇੱਕ ਟਰਸਟ ਦੇ ਵੱਲੋਂ ਤੇ ਇਹਨਾਂ ਲੋੜਵੰਦਾਂ ਨੂੰ ਰਾਸ਼ਨ ਦਿੱਤਾ ਜਾਂਦਾ। ਉੱਥੇ ਦੋ ਗ੍ਰੰਥੀ ਸਿੰਘ ਵੀ ਖੜੇ, ਉਹਨਾਂ ਨੇ ਸੋਹਣੇ ਦਾੜ੍ਹੇ ਪ੍ਰਕਾਸ਼ ਕੀਤੇ ਆ, ਅੰਮ੍ਰਿਤਪਾਨ ਕੀਤਾ ਹੋਇਆ, ਤੇ ਉਹਨਾਂ ਦੇ ਵਿੱਚੋਂ ਇੱਕ ਨੇ ਦਮਾਲਾ ਵੀ ਸਜਾਇਆ ਸੀ, ਇੱਕ ਨੇ ਦਸਤਾਰ ਸਜਾਈ ਸੀ। ਮੈਂ ਕਿਹਾ ਜੀ ਤੁਸੀਂ ਇੱਥੇ ਕਾਰਨ? ਕਹਿੰਦੇ ਬਾਈ ਜੀ ਅਸੀਂ ਫਿਰੋਜ਼ਪੁਰ ਦੇ ਫਲਾਣੇ ਫਲਾਣੇ ਪਿੰਡਾਂ ਦੇ ਵਿੱਚੋਂ ਨਾ ਗ੍ਰੰਥੀ ਸਿੰਘ ਆ, ਸਾਡੀ ਤਨਖਾਹ ਜੀ 3-3 ਹਜ਼ਾਰ ਆ, 5-5 ਹਜ਼ਾਰ ਆ, ਤੇ ਭਾਈ ਅਸੀਂ ਇੱਥੋਂ ਰਾਸ਼ਨ ਲੈ ਕੇ ਜਾਂਦੇ ਹਰ ਮਹੀਨੇ। ਮੈਨੂੰ ਇੰਨਾ ਦੁੱਖ ਹੋਇਆ ਤੇ ਮੈਨੂੰ ਇੰਨੀ ਸ਼ਰਮ ਆਈ ਵੀ ਅਸੀਂ ਉਹ ਪੰਜਾਬੀ ਆ ਜਿਹੜੇ 5 ਕਰੋੜ ਦਾ ਗੁਰਦੁਆਰਾ ਬਣਾਉਣ ਲੱਗੇ ਮਾਣ ਮਹਿਸੂਸ ਕਰਦੇ ਆ, ਤੇ ਗ੍ਰੰਥੀ ਸਿੰਘ ਦੇ ਲਈ ਅਸੀਂ ਰਾਸ਼ਨ ਨਹੀਂ ਪੈਦਾ ਕਰ ਸਕਦੇ, ਗ੍ਰੰਥੀ ਸਿੰਘ ਨੂੰ ਅਸੀਂ 20,000 ਰੁਪਇਆ ਨਹੀਂ ਦੇ ਸਕਦੇ। ਗ੍ਰੰਥੀ ਸਿੰਘ ਵੇਲੇ ਸਾਡੀ ਮੱਤ ਵੱਜ ਜਾਂਦੀ ਹੈ, ਅਸੀਂ ਹੱਥ ਘੁੱਟ ਕੇ ਚੱਲਦੇ ਹਾਂ। ਜਿਹੜੇ ਅਸੀਂ ਘਰਾਂ ਦੇ ਵਿੱਚ ਅਖੰਡ ਪਾਠ ਰਖਾਉਂਦੇ ਹਾਂ, ਅਸੀਂ ਵਿਆਹ ਦਾ ਸਮਾਗਮ ਕਰਾਉਂਦੇ ਹਾਂ, ਦੁੱਖ ਸੁੱਖ ਦੇ ਸਮਾਗਮ ਕਰਾਉਂਦੇ ਹਾਂ, ਗ੍ਰੰਥੀ ਸਿੰਘ ਨੂੰ ਕਹਿਣਗੇ ਜੀ 2100 ਰੁਪਇਆ ਲੈ ਲਈਂ, ਤੇ ਬਾਬੇ ਦਾ ਸਰੂਪ ਆ ਜਿਹੜਾ ਗੁਰੂ ਘਰ ਦੇ ਵਿੱਚ ਛੱਡ ਕੇ ਨਾਲ ਦੀ ਨਾਲ ਜਿਹੜਾ ਦਿੰਗੜ ਦਿੰਗੜ ਵਾਲਾ ਕੰਮ ਸ਼ੁਰੂ ਹੁੰਦਾ, ਉਹਦੇ ਉੱਤੇ ਲੱਖ ਰੁਪਇਆ ਲੱਗਾ ਹੁੰਦਾ, ਉਹਦੇ ਤੇ 50,000 ਰੁਪਇਆ ਲੱਗਾ ਹੁੰਦਾ। ਡੀਜੇ ਤੇ ਪੈਸੇ ਲਾ ਲਾਂਗੇ ਪਰ ਗ੍ਰੰਥੀ ਸਿੰਘ ਨੂੰ ਨਹੀਂ ਦੇਣੇ। ਗਵੱਈਏ ਨੂੰ ਅਸੀਂ 25 ਲੱਖ ਦੇ ਦਿਆਂਗੇ, 20 ਲੱਖ ਦੇ ਦਿਆਂਗੇ, 18 ਲੱਖ ਦੇ ਦਿਆਂਗੇ, ਪਰ ਗ੍ਰੰਥੀ ਸਿੰਘ ਨੂੰ ਅਸੀਂ 21,000 ਨਹੀਂ ਦੇਣਾ। ਇਹ ਸਾਡੇ ਸੁਭਾਅ ਦੇ ਵਿੱਚ ਆ ਪੰਜਾਬੀਆਂ ਦੇ। ਫਿਰ ਕਹਿਣਗੇ ਤੈਨੂੰ ਬਾਬਾ ਆਪੇ ਹੀ ਦੇਊ, ਤੇ ਫਿਰ ਗਵੱਈਏ ਨੂੰ ਵੀ ਆਪੇ ਹੀ ਦੇਊ, ਤੇ ਫਿਰ ਨੇਤਾ ਨੂੰ ਵੀ ਆਪੇ ਹੀ ਦੇਊ, ਤੇ ਕੇਟਰਿੰਗ ਵਾਲੇ ਨੂੰ ਵੀ ਆਪੇ ਹੀ ਦੇਊ, ਫਿਰ ਪੈਲਸ ਵਾਲੇ ਨੂੰ ਵੀ ਆਪੇ ਹੀ ਦੇਊ। ਫਿਰ ਤੁਸੀਂ ਇਹ ਨਾ ਨਾ ਕਹੋ ਵੀ ਤੈਨੂੰ ਆਹ ਦੇਊ ਤੇ ਇਹਨੂੰ ਮੈਂ ਦਿੰਨਾ, ਫਿਰ ਆਹ ਗੱਲ 'ਚ ਕਿਉਂ ਪੈਂਦੇ ਆ? ਇਹਦਾ ਮਤਲਬ ਇਹ ਹੈ ਜੀ ਕਿ ਪੰਜਾਬੀਆਂ ਦੇ ਵਿੱਚ ਕੋਈ ਅਸੂਲ ਨਹੀਂਗਾ। ਹਾਂ, ਕੁਝ ਕੁ ਥਾਵਾਂ ਤੋਂ ਸੋਹਣੀਆਂ ਖਬਰਾਂ ਵੀ ਆਉਂਦੀਆਂ ਵੀ ਭਾਈ ਗ੍ਰੰਥੀ ਸਿੰਘ ਆ ਜਿਹੜੇ, ਉਹਨੂੰ ਬੜੀ ਸ਼ਾਨਦਾਰ ਤਰੀਕੇ ਦੇ ਨਾਲ ਵਿਦਾ ਕੀਤਾ ਗਿਆ, ਉਹਨੂੰ ਮੋਟਰਸਾਈਕਲ ਲੈ ਕੇ ਦਿੱਤਾ ਗਿਆ। ਮੈਂ ਪਿੱਛੇ ਜਿਹੇ ਖਬਰ ਪੜ੍ਹੀ ਸੀ ਵੀ ਭਾਈ ਗ੍ਰੰਥੀ ਸਿੰਘ ਦੇ ਬੱਚੇ ਨੂੰ ਵਿਦੇਸ਼ ਵੱਲ ਭੇਜਿਆ ਗਿਆ, ਪਿੰਡ ਦੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਵਿਦੇਸ਼ ਵੱਲ ਭੇਜਿਆ।
ਕਿਸੇ ਥਾਂ ਦੇ ਉੱਤੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੂੰ ਕਮਰਾ ਵੀ ਦਿੱਤਾ ਜਾਂਦਾ, ਪਰ ਇਹ ਬਹੁਤ ਘੱਟ ਥਾਵਾਂ ਦੇ ਉੱਤੇ, ਵਿਰਲੀਆਂ ਟਾਵੀਆਂ ਥਾਵਾਂ ਦੇ ਉੱਤੇ ਆ। ਨਹੀਂ ਤਾਂ ਗੱਲਾਂ ਹੀ ਆ ਕਹਿਣ ਨੂੰ ਕਿ ਭਾਈ ਅਸੀਂ ਤਾਂ ਗੁਰੂ ਘਰ ਦੇ ਸੇਵਕਾਂ ਦੀ ਬਹੁਤ ਰਾਖੀ ਕਰਦੇ ਹਾਂ, ਅਸੀਂ ਆਰਥਿਕ ਤੌਰ ਤੇ ਹਮੇਸ਼ਾ ਨਾਲ ਖੜੇ ਹਾਂ। ਜੇ ਆਰਥਿਕ ਤੌਰ ਤੇ ਨਾਲ ਖੜੇ, ਮੇਰੀਆਂ ਸਾਰੀਆਂ ਕਮੇਟੀਆਂ ਨੂੰ ਬੇਨਤੀ ਆ, ਤੁਸੀਂ ਇੱਕ ਮਤਾ ਪਾਸ ਕਰੋ ਵੀ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਅਸੀਂ ਘੱਟੋ ਘੱਟ 15,000 ਰੁਪਇਆ ਜਾਂ 20,000 ਰੁਪਇਆ ਦਿਆ ਕਰਾਂਗੇ। ਹਾਲਾਂਕਿ ਬਹੁਤ ਥੋੜੀ ਰਕਮ ਆ, ਜੇ ਬੰਦਾ 5 ਜੀਆਂ ਦੇ ਨਾਲ ਰਹਿੰਦਾ ਤੇ ਫਿਰ ਭਾਈ ਉਹਦੇ ਬੱਚਿਆਂ ਦੀ ਪੜ੍ਹਾਈ ਦਾ ਖਰਚ ਵੀ ਆ। ਤੁਸੀਂ ਕਹੋ ਜੀ ਘੱਟੋ ਘੱਟ 20,000 ਰੁਪਇਆ ਦਿਆ ਕਰਾਂਗੇ, 1 ਰੁਪਈਆ ਨਹੀਂ ਘੱਟ ਦੇਣਾ, ਕਰੋ ਮਤਾ ਪਾਸ। ਜੇ ਆਪਾਂ ਬਾਕੀ ਮਤੇ ਪਾਸ ਕਰਦੇ ਹਾਂ, ਆਪਾਂ ਆਹ ਵੀ ਮਤਾ ਪਾਸ ਕਰੀਏ, ਆਪਾਂ ਇਹ ਗੱਲ ਕਹੀਏ ਕਿ ਸਾਡੇ ਪਿੰਡ ਦੇ ਵਿੱਚ ਲੱਗਣ ਵਾਲੇ ਕਵੀਸ਼ਰ ਨੂੰ ਘੱਟੋ ਘੱਟ 21,000 ਰੁਪਇਆ ਜਾਂ 31,000 ਰੁਪਇਆ ਦਿਆ ਕਰਾਂਗੇ, ਕਰੋ ਮਤਾ ਪਾਸ। ਕਹੋ ਜੀ ਸਾਡੇ ਪਿੰਡ ਦੇ ਵਿੱਚ ਲੱਗਣ ਵਾਲੇ ਰਾਗੀ ਸਿੰਘ ਨੂੰ, ਸਾਡੇ ਪਿੰਡ ਦੇ ਕਵੀਸ਼ਰ ਸਿੰਘ ਨੂੰ, ਜਿਹੜਾ ਵੀ ਇੱਥੇ ਆਊਗਾ ਕਵੀਸ਼ਰੀ ਕਰਨ ਵਾਲਾ, ਉਹਨੂੰ ਅਸੀਂ ਇੰਨੇ ਪੈਸੇ ਦਿਆ ਕਰਾਂਗੇ। ਅਸੀਂ ਇਹਨਾਂ ਗੱਲਾਂ ਦੇ ਵੱਲ ਕਦੇ ਗੌਰ ਹੀ ਨਹੀਂ ਕੀਤੀ ਗੀ। ਸਾਡੇ ਲਈ ਇਹ ਗੱਲਾਂ ਐਵੇਂ ਹੀ ਆ। ਇਸ ਵੇਲੇ ਪੰਜਾਬ ਦੇ ਵਿੱਚ ਪੈਸੇ ਦੀ ਕਮੀ ਵੀ ਨਹੀਂ ਤੇ ਸਿੱਖ ਭਾਈਚਾਰਾ ਜਿਹੜਾ ਉਹ ਆਰਥਿਕ ਤੌਰ ਦੇ ਉੱਤੇ ਸਾਧਨ ਸੰਪੰਨ ਵੀ ਬਹੁਤ ਸਾਰਾ। ਪਰ ਮੈਂ ਕਦੇ-ਕਦੇ ਹੈਰਾਨ ਹੁੰਨਾ ਵੀ ਯਾਰ ਆਹ ਦੇਖੋ ਸਾਡੇ ਵਿੱਚ ਇਹ ਇੱਕ ਨਾ ਭੇਡ ਚਾਲ ਆ ਵੀ ਯਾਰ ਫਲਾਣੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਨੂੰ 5000 ਮਿਲਦਾ, ਚਲੋ ਆਪਾਂ 2000 ਵੱਧ ਦੇ ਦਿੰਦੇ ਆ, ਇਹਨਾਂ ਨੇ ਇੰਨੇ ਪੈਸੇ ਕੀ ਕਰਨੇ ਆ, ਰੋਟੀ ਪ੍ਰਸ਼ਾਦਾ ਇੱਥੋਂ ਮਿਲ ਜਾਂਦਾ, ਕਮਰਾ ਆਪਾਂ ਦਿੱਤਾ ਹੋਇਆ, ਚਲੋ ਕੋਈ ਨਾ ਕੋਈ ਆ ਕੇ 100-200 ਵੈਸੇ ਫੜਾ ਜਾਂਦਾ, ਉੱਦਾਂ ਕਣਕ ਵੀ ਹੋ ਜਾਂਦੀ ਆ, ਇਹਨਾਂ ਨੂੰ ਪੈਸੇ ਦੇ ਕੇ ਆਪਾਂ ਕੀ ਕਰਨਾ। ਆਪਾਂ ਉਹਨਾਂ ਦੀ ਜੋਬ ਨੂੰ ਉਹਨਾਂ ਦੀ ਜੋਬ ਮੰਨੀਏ। ਉਹ ਸਾਡੇ ਉੱਠਣ ਤੋਂ ਪਹਿਲਾਂ ਜਾਗਦੇ ਆ, ਉਹ ਸਾਰੇ ਪਿੰਡ ਨੂੰ ਅਕਲ ਦੀ ਗੱਲ ਦੱਸਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਦਰਜ ਆ ਉਹ ਸਾਡੇ ਕੰਨਾਂ ਤੱਕ ਪਹੁੰਚਾਉਂਦੇ ਆ। ਸਾਨੂੰ ਤਾਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਆਪਾਂ, ਇਹਨਾਂ ਦਾ ਇੰਨਾ ਸਤਿਕਾਰ ਕਰਨਾ ਚਾਹੀਦਾ। ਪਰ ਸਾਡੇ ਸੁਭਾਅ ਦੇ ਵਿੱਚ ਇਹ ਗੱਲਾਂ ਆਈਆਂ ਨਹੀਂ। ਮੇਰੀ ਬੇਨਤੀ ਆ ਸਮੁੱਚੇ ਪੰਜਾਬੀਆਂ ਨੂੰ, ਭਾਵੇਂ ਵਿਦੇਸ਼ਾਂ ਦੇ ਵਿੱਚ ਆ ਭਾਵੇਂ ਇੱਥੇ ਪੰਜਾਬ ਦੇ ਵਿੱਚ ਆ, ਤੁਸੀਂ ਕਵੀਸ਼ਰਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਗ੍ਰੰਥੀ ਸਿੰਘਾਂ ਨੂੰ ਬਣਦਾ ਮਾਣ ਸਨਮਾਨ ਦੇਣਾ ਸ਼ੁਰੂ ਕਰੋ। ਬਾਬਾ ਤੁਹਾਡੀਆਂ ਆਪੇ ਝੋਲੀਆਂ ਭਰੂਗਾ। ਜੇ ਆਪਾਂ ਇਧਰੋਂ ਹੱਥ ਘੁੱਟ ਕੇ ਤੇ ਉਧਰਲੇ ਪਾਸੇ ਕਹਿੰਦੇ ਜੀ ਲੰਗਰ ਲਾਉਣਾ, ਤੇ ਇਹਦਾ ਮੇਰਾ ਖਿਆਲ ਆ ਵੀ ਕੋਈ ਬਹੁਤਾ ਫਾਇਦਾ ਨਹੀਂਗਾ। ਪਹਿਲਾਂ ਇਹ ਦੇਖੀਏ ਵੀ ਜਿਨ੍ਹਾਂ ਨੇ ਪਾਠ ਕੀਤਾ, ਜਿਨ੍ਹਾਂ ਨੇ ਅਰਦਾਸ ਕੀਤੀ ਆ, ਜਿੱਥੇ ਅਸੀਂ ਬੈਠ ਕੇ ਸਭ ਕੁਝ ਸਰਵਣ ਕੀਤਾ, ਉਸ ਬੰਦੇ ਦੀ ਹਾਲਤ ਕੀ ਆ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਗ੍ਰੰਥੀ ਸਿੰਘਾਂ ਦੇ ਫਟੇ ਹਾਲ ਆ। ਮੇਰੇ ਨਾਲ ਬਹੁਤ ਸਾਰੇ ਵੀਰਾਂ ਨੇ ਸੰਪਰਕ ਕੀਤਾ ਅੱਜ ਤੱਕ ਪਿਛਲੇ 1-1.5 ਸਾਲ ਦੇ ਵਿੱਚ ਵੀ ਯਾਰ ਸਾਡਾ ਆਹ ਬੁਰਾ ਹਾਲ ਆ, ਸਾਡਾ ਇਸ ਤਰੀਕੇ ਨਾਲ ਬੁਰਾ ਹਾਲ ਆ, ਸਾਡਾ ਇਸ ਤਰੀਕੇ ਨਾਲ ਬੁਰਾ ਹਾਲ ਆ। ਇੱਕ ਵਾਰੀ ਅਸੀਂ ਕਿਸੇ ਸਮਾਗਮ ਦੇ ਉੱਤੇ ਗਏ ਸੀ, ਉੱਥੇ ਗ੍ਰੰਥੀ ਸਿੰਘਾਂ ਦੇ ਬਾਰੇ ਮੈਂ ਗੱਲ ਕੀਤੀ। ਉਹ ਗੱਲਬਾਤ ਸੁਣ ਕੇ ਇੱਕ ਗ੍ਰੰਥੀ ਸਿੰਘ ਨੇ ਮੈਨੂੰ ਰੋਕ ਲਿਆ। ਉੱਥੇ ਬਾਈ ਮਨਦੀਪ ਸਿੰਘ ਮੰਨਾ ਵੀ ਸੀ, ਉਹਦੇ ਕੋਲੇ ਆਪਦੀ ਦਰਦ ਕਹਾਣੀ ਬਿਆਨ ਕੀਤੀ। ਮੰਨੇ ਬਾਈ ਨੇ ਆਪਦੀ ਜੇਬ ਦੇ ਵਿੱਚੋਂ ਨੋਟ ਕੱਢ ਕੇ ਉਹਨੂੰ ਫੜਾਤੇ। ਆਪਾਂ ਨੂੰ ਗ੍ਰੰਥੀ ਸਿੰਘਾਂ ਦਾ ਇਵੇਂ ਸਤਿਕਾਰ ਕਰਨਾ ਚਾਹੀਦਾ। ਤੁਸੀਂ ਗਵੱਈਆਂ ਨੂੰ ਜਿੰਨੇ ਮਰਜ਼ੀ ਪੈਸੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਰਾਜਨੀਤਿਕ ਲੋਕਾਂ ਨੂੰ ਪਾਰਟੀ ਫੰਡ ਜਿੰਨਾ ਮਰਜ਼ੀ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਤੁਸੀਂ ਜਿਹਨੂੰ ਜੋ ਮਰਜ਼ੀ ਦੇਈ ਚੱਲੋ, ਸਾਡੀ ਕੋਈ ਇਤਰਾਜ਼ ਵਾਲੀ ਗੱਲ ਹੀ ਨਹੀਂ। ਤੁਸੀਂ ਮਹਿੰਗੇ ਬੂਟ ਪਾਓ ਤੇ ਮਹਿੰਗੀਆਂ ਸ਼ਰਟਾਂ ਪਾਓ ਤੇ ਮਹਿੰਗੀਆਂ ਗੱਡੀਆਂ ਲਾਓ ਤੇ ਮਹਿੰਗੀ ਜ਼ਿੰਦਗੀ ਜਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੇ ਸਾਡੇ ਪਿੰਡ ਦੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਆ, ਜਿਹੜੇ ਅਕਲ ਦੀ ਗੱਲ ਸਾਨੂੰ ਸਿਖਾਉਂਦੇ ਆ, ਆਪਾਂ ਉਹਨਾਂ ਦੀ ਵੀ ਬਾਂਹ ਫੜੀਏ। ਨਹੀਂ ਤਾਂ ਐਵੇਂ ਨਾ ਕਰੀ ਜਾਇਆ ਕਰੀਏ ਜੀ ਅਸੀਂ ਤਾਂ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਉਵੇਂ ਕਰਦੇ। ਤੇ ਮੇਰੀ ਕਮੇਟੀਆਂ ਨੂੰ ਖਾਸ ਕਰਕੇ ਬੇਨਤੀ ਆ ਵੀ ਤੁਸੀਂ ਵੀ ਮਾੜਾ ਮੋਟਾ ਸੋਚਿਆ ਕਰੋ, ਆਪਣੇ ਤਾਂ ਹੋਰ ਕਾਰੋਬਾਰ ਚੱਲਦੇ ਆ, ਆਪਾਂ ਤਾਂ ਇਕੱਲੀ ਗੋਲਕ ਗਿਣਨ ਆਉਂਦੇ ਆ, ਤੇ ਇਹਨਾਂ ਦੇ ਬਾਰੇ ਆਪਾਂ ਕਦੋਂ ਸੋਚਾਂਗੇ? ਜੇ ਗੋਲਕ ਦੇ ਵਿੱਚ ਪੈਸੇ ਸੰਗਤ ਦੇ, ਤੇ ਫਿਰ ਸੰਗਤ ਦੇ ਪੈਸੇ ਖੁੱਲ੍ਹੇ ਡੁੱਲੇ ਇਹਨਾਂ ਨੂੰ ਵੀ ਦਿਆ ਕਰੋ। ਲੋੜ ਆ ਇਸ ਗੱਲ ਦੀ। ਤੇ ਗ੍ਰੰਥੀ ਸਿੰਘ ਦੇ ਪ੍ਰਤੀ ਮੇਰੇ ਮਨ ਦੇ ਵਿੱਚ ਬਹੁਤ ਸਾਰਾ ਸਤਿਕਾਰ ਆ। ਇਹ ਬਹੁਤ ਚੰਗੇ ਲੋਕ ਆ, ਸਾਡੇ ਨਾਲੋਂ ਤਾਂ ਕਈ ਗੁਣਾ ਚੰਗੇ ਲੋਕ ਆ। ਜਿਹੜੇ ਵੀ ਲੋਕ ਗੁਰਬਾਣੀ ਨਾਲ ਜੁੜੇ ਆ, ਬਾਣੀ ਨਾਲ ਜੁੜੇ ਆ, ਜਿਹੜੇ ਲੋਕ ਸਿਧਾਂਤਾਂ ਨਾਲ ਜੁੜੇ ਆ, ਖਾਸ ਕਰਕੇ ਸਿਧਾਂਤਾਂ ਨਾਲ ਜੁੜੇ ਵਾਲੀ ਗੱਲ, ਉਹਨਾਂ ਦਾ ਸਤਿਕਾਰ ਕਰਨਾ ਬਣਦਾ। ਆਓ ਆਪਾਂ ਅੰਮ੍ਰਿਤਪਾਲ ਸਿੰਘ ਵਰਗੇ ਲੋਕਾਂ ਦੀ ਕਦਰ ਕਰੀਏ, ਆਓ ਆਪਾਂ ਅੰਮ੍ਰਿਤਪਾਲ ਸਿੰਘ ਵਰਗੇ ਲੋਕਾਂ ਦੀ ਬਾਂਹ ਫੜੀਏ, ਜਿਹੜੇ ਘੱਟ ਆਰਥਿਕਤਾ ਹੋਣ ਦੇ ਬਾਵਜੂਦ ਤੇ ਇੰਨੇ ਵੱਡੇ ਫੈਸਲੇ ਕਰਦੇ ਵੀ ਯਾਰ ਐਤਕੀ ਮੈਂ ਕੁਛ ਲੈਣਾ ਹੀ ਨਹੀਂ। ਆਜੋ ਆਪਾਂ ਉਹਨਾਂ ਨੂੰ ਆਪਣੇ ਹੀਰੋ ਮੰਨੀਏ। ਇਸ ਬੰਦੇ ਦੀ ਖਬਰ ਸਾਂਝੀ ਕਰਨ ਦਾ, ਇਸ ਗ੍ਰੰਥੀ ਸਿੰਘ ਦੀ ਖਬਰ ਸਾਂਝੀ ਕਰਨ ਦਾ ਮੇਰਾ ਮਕਸਦ ਇਹੀ ਆ ਕਿ ਇਹੋ ਜਿਹੇ ਵੀਰਾਂ ਦੇ ਹੌਸਲੇ ਬੁਲੰਦ ਹੋਣੇ ਚਾਹੀਦੇ ਆ। ਨਹੀਂ ਤਾਂ ਬੰਦਾ ਕਹਿ ਦਿੰਦਾ ਹਾਂ ਇਹਨੇ ਕਰਤਾ ਹੋਣਾ ਹੈ, ਚਲੋ ਕੋਈ ਗੱਲ ਨਹੀਂ, ਵੇਹਨੇ ਕੀ ਬਣਦਾ। ਜਿਹੜੇ ਇਸ ਪਿੰਡ ਦੇ NRI ਭੈਣਾਂ ਵੀਰ ਆ, ਉਹਨਾਂ ਨੂੰ ਚਾਹੀਦਾ ਜੀ ਕਿ ਅੰਮ੍ਰਿਤਪਾਲ ਸਿੰਘ ਦੀ ਜਾਂ ਜਿਹੜੇ ਵੀ ਤੁਹਾਡੇ ਪਿੰਡ ਦੇ ਵਿੱਚ ਇਸ ਵੇਲੇ ਗ੍ਰੰਥੀ ਸਿੰਘ ਆ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਡੇ ਕੋਲੇ ਜਿਹੜੀ ਇਹ ਪੀੜ੍ਹੀ ਆ ਨਾ, ਆਉਂਦੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਸਾਨੂੰ ਅਰਦਾਸ ਕਰਨ ਦੇ ਲਈ ਸਿੰਘ ਨਾ ਲੱਭੇ। ਅਸੀਂ ਕਿੰਨੇ ਕੁ ਗੁਰਬਾਣੀ ਦੇ ਗਿਆਤਾ, ਆਪਦੇ ਵੱਲ ਝਾਤ ਮਾਰ ਕੇ ਦੇਖ ਲਓ। ਮੈਂ ਇੱਕ ਵਾਰੀ ਇੱਕ ਸਮਾਗਮ ਦੇ ਵਿੱਚ ਗਿਆ ਸੀ ਵਿਦੇਸ਼ ਦੇ ਵਿੱਚ, ਉੱਥੇ ਅਰਦਾਸ ਕਰਨ ਦੇ ਲਈ ਸਿੰਘ ਨਹੀਂ ਸੀ ਲੱਭਿਆ। ਜਿਹਨੂੰ ਪੁੱਛਦੇ ਸੀ ਵੀ ਭਾਈ ਤੁਸੀਂ ਅਰਦਾਸ ਕਰ ਲਓ, ਉਹਨੂੰ ਆਉਂਦੀ ਨਹੀਂ ਸੀ। ਫਿਰ ਉਹਨੂੰ ਪੁੱਛਿਆ, ਉਹਨੂੰ ਵੀ ਨਹੀਂ ਆਉਂਦੀ ਸੀ। ਉਹਨੂੰ ਪੁੱਛਿਆ, ਉਹਨੂੰ ਵੀ ਨਹੀਂ ਸੀ ਆਉਂਦੀ। ਫਿਰ ਇੱਕ ਬੰਦੇ ਨੇ ਅਰਦਾਸ ਕੀਤੀ। ਇਹ ਨਾ ਹੋਵੇ ਪੰਜਾਬ ਦੇ ਵਿੱਚ ਵੀ ਐਵੇਂ ਹੋਵੇ। ਆਉਂਦੇ ਸਮੇਂ ਦੇ ਵਿੱਚ ਧਰਮ ਪਰਿਵਰਤਨ ਵਾਲੀਆਂ ਗੱਲਾਂ ਤੇ ਫਿਕਰ ਕਰ ਲਓ, ਬਿਲਕੁਲ ਠੀਕ ਆ। ਹੋਰ ਵੱਖ-ਵੱਖ ਗੱਲਾਂ ਤੇ ਚਰਚਾ ਕਰ ਲਓ, ਬਿਲਕੁਲ ਠੀਕ ਆ। ਸਿੱਖੀ ਨੂੰ ਖੋਰਾ ਕਿਵੇਂ ਲੱਗ ਰਿਹਾ, ਇਹ ਵੀ ਗੱਲ ਸਮਝ ਲਓ। ਸਿੱਖੀ ਦੇ ਵਿੱਚ ਕੌਣ ਘੁਸਪੈਠ ਕਰ ਗਿਆ, ਇਹ ਵੀ ਗੱਲ ਮੰਨ ਲਓ। ਪਰ ਇਹ ਹੈ ਜੀ ਕਿ ਅਸੀਂ ਆਪਦੇ ਘਰ ਦੇ ਵਿੱਚ ਬੈਠੇ ਲੋਕਾਂ ਦੀ ਕਿੰਨੀ ਕਦਰ ਕੀਤੀ ਆ, ਕਦੇ ਇਹਦੇ ਵੱਲ ਵੀ ਗੌਰ ਕਰੀਏ।